ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੀ ਪੁਲਿਸ ਪਾਰਟੀ ਵੱਲੋਂ ਬਠਿੰਡਾ ਦੀ ਰਿੰਗ ਰੋਡ ਤੋਂ 4800 ਲੀਟਰ ਚੋਰੀ ਦੇ ਪੈਟਰੋਲ ਸਮੇਤ ਚਾਰ ਨੂੰ ਕੀਤਾ ਗ੍ਰਿਫਤਾਰ। ਥਾਣਾ ਕਨਾਲ ਕਲੋਨੀ ਵਿਖੇ ਮਾਮਲਾ ਦਰਜ ਕਰਕੇ ਕੀਤੇ ਗਏ ਬੰਦ ਹਵਾਲਾਤ। ਸ਼ੁੱਕਰਵਾਰ ਨੂੰ 12:30 ਵਜੇ ਦੇ ਲਗਭਗ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੇ ਏਐਸਆਈ ਮੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਇੱਕ ਗੁਪਤ ਸੂਚਨਾ ਮਿਲੀ ਕਿ ਇੱਕ ਬਠਿੰਡਾ ਦੀ ਰਿੰਗ ਰੋਡ ਤੇ ਦੋ ਗੱਡੀਆਂ ਆ ਰਹੀਆਂ ਹਨ, ਜਿਨ੍ਹਾਂ ਦੇ ਵਿੱਚ ਇਹ ਆਪਣਾ ਚੋਰੀ ਦਾ ਪੈਟਰੋਲ ਆ ਜਿਹੜਾ ਉਹ ਭਰਿਆ ਹੋਇਆ ਹੈ ਅਤੇ ਉਹਨਾਂ ਵੱਲੋਂ ਦੋ ਜਿਹੜੀਆਂ ਪਿਕਅਪ ਗੱਡੀਆਂ ਸੀ, ਉਹਨਾਂ ਨੂੰ ਰੋਕਿਆ ਗਿਆ। ਇੱਕ ਦੇ ਵਿੱਚ 10 ਡਰਮ ਸਨ ਤੇ ਇੱਕ ਦੇ ਵਿੱਚ 14 ਡਰਮ ਸਨ। ਸਾਰਿਆਂ ਦੇ ਵਿੱਚ 2-200 ਲੀਟਰ ਜਿਹੜਾ ਤੇਲ ਹੈ ਇਹਨਾਂ ਵੱਲੋਂ ਵੀ ਆਪਣਾ ਭਰਿਆ ਗਿਆ ਹੈ, ਜਿਸ ਦੇ ਵਿੱਚ 4800 ਲੀਟਰ ਤੇਲ ਹੈ ਜਿਹੜਾ ਉਹਨਾਂ ਵੱਲੋਂ ਇਹ ਚੋਰੀ ਦਾ ਬਰਾਮਦ ਕੀਤਾ ਗਿਆ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਕਨਾਲ ਕਲੋਨੀ ਵਿਖੇ ਇਹਨਾਂ ਚਾਰ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਇਸ ਨੂੰ ਬੰਦ ਹਵਾਲਾਤ ਕੀਤਾ ਗਿਆ ਅਤੇ ਇਹਨਾਂ ਵੱਲੋਂ ਇਹ ਜਿਹੜਾ 4800 ਲੀਟਰ ਤੇਲ ਹੈ ਅਤੇ ਦੋਵੇਂ ਗੱਡੀਆਂ ਵੀ ਆਪਣੇ ਕਬਜ਼ੇ ਦੇ ਵਿੱਚ ਲੈ ਲਈਆਂ ਗਈਆਂ ਹਨ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਚਾਰ ਵਿਅਕਤੀ ਬਠਿੰਡਾ ਦੀ ਰਿੰਗ ਰੋਡ ਤੋਂ ਥਾਣਾ ਕਨਾਲ ਕਲੋਨੀ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤੇ ਗਏ ਆ, ਜਿਨ੍ਹਾਂ ਦੇ ਕੋਲੋਂ 4800 ਲੀਟਰ ਚੋਰੀ ਦਾ ਜਿਹੜਾ ਪੈਟਰੋਲ ਹੈ ਉਹ ਬਰਾਮਦ ਕੀਤਾ ਗਿਆ ਹੈ ਅਤੇ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰ ਹੋਰ ਵੀ ਇਹਨਾਂ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਆਪਣਾ ਬਠਿੰਡਾ ਪੁਲਿਸ ਵੱਲੋਂ ਕੀਤੀ ਜਾਵੇਗੀ। ਆਓ ਉਸ ਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਥਾਣਾ ਕਨਾਲ ਕਲੋਨੀ ਦੇ ਏਐਸਆਈ ਮੰਦਰ ਸਿੰਘ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੈਂ ਨਾ ਏਐਸਆਈ ਮੰਦਰ ਸਿੰਘ ਜੀ, ਮੈਂ ਥਾਣਾ ਕਨਾਲ ਕਲੋਨੀ ਵਿਖੇ ਲੱਗਿਆ।
ਚਾਰ ਵਿਅਕਤੀ ਕਾਬੂ ਕੀਤੇ ਗਏ ਹੈ ਥਾਣਾ ਕਨਾਲ ਵੱਲੋਂ, ਜਿਹੜੇ ਤੇਲ ਚੋਰੀ ਕਰਕੇ ਅੱਗੇ ਵੇਚਦੇ ਸੀਗੇ।
ਜੀ।
ਕੀ ਕਹਿਣਾ ਚਾਹੋਗੇ?
ਚਾਰ ਬੰਦੇ ਕੋਲ ਇਹ ਨਹੀਂ, ਸਾਨੂੰ ਇਨਫੋਰਮੇਸ਼ਨ ਹੋਈ ਸੀ ਦੋ ਗੱਡੀਆਂ ਤੇ ਨਾ ਇਸ ਤਰ੍ਹਾਂ, ਇੱਕ ਗੱਡੀ ਬਿਨਾਂ ਨੰਬਰੀ ਆ, ਇੱਕ ਦੇ ਨੰਬਰ ਲੱਗਿਆ ਹੋਇਆ, ਵੀ ਇਸ ਸਾਈਡ ਤੋਂ ਆ ਰਿਹਾ ਇਹ ਬਠਿੰਡਾ ਨੂੰ ਕ੍ਰਾਸ ਕਰਕੇ ਰਿੰਗ ਰੋਡ ਤੇ ਡਬਲ ਨਹੀਂ ਜਾ ਰਿਹਾ। ਉੱਥੇ ਅਸੀਂ ਪਹਿਲਾਂ ਨਾਕਾਬੰਦੀ ਕੀਤੀ ਹੋਈ ਸੀਗੀ ਰਿੰਗ ਰੋਡ ਤੇ, ਤੇ ਜਦੋਂ ਇਹ ਗੱਡੀਆਂ ਆਈਆਂ ਤੇ ਇਹਨਾਂ ਨੂੰ ਕਾਬੂ ਕਰਕੇ ਨਾਂ ਪਤਾ ਪੁੱਛਿਆ, ਗੱਡੀਆਂ ਦੀ ਤਲਾਸ਼ੀ ਲਈ। ਗੱਡੀਆਂ ਦੇ ਵਿੱਚ ਸਾਨੂੰ ਇਹ 24 ਡਰਮ ਲੋਡ ਕੀਤੇ ਨੇ, ਕੋਈ ਇੱਕ ਗੱਡੀ ਵਿੱਚ 10 ਸੀਗੇ, ਇੱਕ ਦੇ ਵਿੱਚ 14 ਸੀਗੇ। ਲੋਡ ਕੀਤੇ ਮਿਲੇ, ਜਿਹਨਾਂ ਤੋਂ ਪੈਟਰੋਲ ਭਰਿਆ ਹੋਇਆ। ਕਰੀਬ 2-200 ਲੀਟਰ ਤੇਲ ਹੈ ਇੱਕ ਡਰਮ ਦੇ ਵਿੱਚ। ਜੇ ਟੋਟਲ ਫਿਗਰ ਦੇਖੇ ਤਾਂ 4800 ਲੀਟਰ ਬਣਦਾ।
ਤੇ ਸਰ, ਇਹ ਕਿੰਨੇ ਟਾਈਮ ਦੇ ਕਰ ਰਹੇ ਸੀ ਇਹ ਕੰਮ?
ਉਹ ਪੁੱਛਗਿੱਛ ਕਰ ਰਹੇ ਹਾਂ, ਅੱਗੇ ਤਫਤੀਸ਼ ਦੌਰਾਨ ਜੋ ਵੀ ਆਊਗਾ, ਕਿੱਥੋਂ ਲੈ ਕੇ ਆਏ, ਕਿੱਥੇ ਛੱਡਦੇ ਸੀ, ਉਹ ਸਾਰੀ ਇਨਵੈਸਟੀਗੇਸ਼ਨ ਮੂਹਰੇ ਅੱਗੇ ਫਿਰ ਕਰ ਰਹੇ ਹਾਂ।
ਤੇ ਰਹਿਣ ਵਾਲੇ ਕਿੱਥੋਂ ਦੇ ਆ ਸਰ ਇਹ?
ਇਹ ਰਾਜਸਥਾਨ ਦੇ ਚਾਰੋਂ ਬੰਦੇ।
ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ?
ਚੋਰੀ ਦਾ ਪਰਚਾ ਦਰਜ ਕੀਤਾ ਪਹਿਲਾਂ।
ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ ਕੋਈ?
ਇੱਕ ਮੁੰਡੇ ਦੇ ਚੋਰੀ ਦਾ ਦਰਜ ਹੈ।